ਇੱਕ ਜੂਨ ਲੋਕਤੰਤਰ ਦਾ ਸਭ ਤੋਂ ਵੱਡਾ ਅਧਿਕਾਰ ਵੋਟ ਪਾਉਣ ਦਾ ਹੈ, ਜਿਸ ਨੂੰ ਬੜੀ ਧੂਮਧਾਮ ਨਾਲ ਲੋਕਾਂ ਵੱਲੋਂ ਮਨਾਇਆ ਜਾਂਦਾ ਹੈ ਤੇ ਹਰ ਇੱਕ ਵੋਟ ਪਾਉਂਦਾ ਹੈ। ਪਰੰਤੂ ਕੁਝ ਇਹੋ ਜਿਹੇ ਪਿੰਡ ਵੀ ਨੇ Samrala ਵਿੱਚ ਸ਼ਾਮਲ, ਜਿਨ੍ਹਾਂ ਨੇ ਆਪਣੇ ਵੋਟ ਦਾ ਅਧਿਕਾਰ ਬਿਲਕੁਲ ਨਹੀਂ ਪਾਇਆ ਅਤੇ ਪੂਰਨ ਤੌਰ ਤੇ ਬਾਈਕਾਟ ਕੀਤਾ ਹੋਇਆ ਹੈ। ਆਓ ਗੱਲ ਕਰਦੇ ਹਾਂ ਉਹਨਾਂ ਪਿੰਡਾਂ ਦੇ ਨਾਲ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ ਤੇ ਵੋਟ ਕਿਉਂ ਨਹੀਂ ਪਈ ਹਲੇ ਤੱਕ?
ਮਾਲਵਿੰਦਰ ਸਿੰਘ ਜੀ।
ਮਲਵਿੰਦਰ ਜੀ, ਕੀ ਜਿਹੜਾ ਇਹ ਵੋਟਾਂ ਦਾ ਅਧਿਕਾਰ ਹੈਗਾ ਪਰੰਤੂ ਆਪਣਾ ਵੋਟ ਨਹੀਂ ਪਾਈ ਗਈ, ਹੁਣ ਤੱਕ ਕਿੰਨੀਆਂ ਕੁ ਵੋਟਾਂ ਪੈ ਚੁੱਕੀਆਂ ਤੁਹਾਡੇ?
ਹੁਣ ਤੱਕ ਅਜੇ ਇੱਕ ਵੀ ਵੋਟ ਨਹੀਂ ਹੋਈ ਜੀ ਪੋਲ, ਨਾ ਸ਼ਾਮ ਤੱਕ ਹੋਣੀ ਹੈ ਜੀ ਕੋਈ।
ਕਾ ਪੂਰਨ ਤੌਰ ਤੇ ਬਾਈਕਾਟ।
ਪੂਰਨ ਤੌਰ ਤੇ ਬਾਈਕਾਟ ਹੈ ਜੀ।
ਤੁਹਾਡੇ ਨਾਲ ਆਲਾ ਅਧਿਕਾਰੀਆਂ ਨੇ ਮੀਟਿੰਗਾਂ ਵੀ ਕੀਤੀਆਂ ਹੋਣੀਆਂ।
ਹਾਂਜੀ, ਸਾਨੂੰ ਜਿਵੇਂ ਤਹਿਸੀਲਦਾਰ ਸਾਹਿਬ ਹੁਣ ਵੀ ਆਏ ਸੀ, ਪਰ ਸਾਡਾ ਕਮੇਟੀ ਹੁਣ ਸਾਰੀਆਂ ਬਣੀਆਂ ਹੋਈਆਂ ਨੇ ਜੀ, ਮੰਨ ਲਓ ਹੋਰ ਫੈਕਟਰੀਆਂ ਵਾਲੇ ਨਾਲ ਕਰਕੇ ਸਾਡਾ ਸਾਰਿਆਂ ਦਾ ਬਾਈਕਾਟ ਆ, ਫਿਰ ਅਸੀਂ ਹੁਣ ਉਹ ਬਾਈਕਾਟ ਜਾਰੀ ਰਹੂਗਾ ਇਸ ਤਰ੍ਹਾਂ ਹੀ।
ਗੱਲ ਕਰੀਏ ਤਾਂ polling ਦੀ ਤਾਂ ਕਿੰਨੀਆਂ ਕੁ ਵੋਟਾਂ ਨੇ ਜਿਹੜੀਆਂ ਪਿੰਡ ਦੀਆਂ ਨੇ ਬਾਈਕਾਟ,
ਸੋਲਾਂ ਸਤਾਰਾਂ ਸੌ ਵੋਟ ਹੈਗੀ ਹੈ ਜੀ।
ਪੂਰਨ ਤੌਰ ਤੇ ਬਾਈਕਾਟ, ਬਿਲਕੁਲ ਵੋਟ ਨਹੀਂ ਪਾਈ ਜਾਏਗੀ ਸ਼ਾਮ ਤੱਕ?
ਪੂਰਨ ਤੌਰ ਤੇ ਬਾਈਕਾਟ ਹੈ ਜੀ। ਨਹੀਂ, ਇੱਕ ਵੀ ਵੋਟ ਨਹੀਂ ਪਾਈ ਜਾਊਗੀ ਜੀ।
ਸਾਡੇ ਨਾਲ ਪਿੰਡ ਟੱਪਰੀਆਂ ਵੀ ਨਾਲ ਮੌਜੂਦ ਨੇ, ਉਹਨਾਂ ਦੇ ਵੀ ਲੋਕ ਵਿਅਕਤੀ, ਤੇ ਇਹਨਾਂ ਨਾਲ ਗੱਲ ਕਰਦੇ ਹਾਂ ਕਿ ਇਹਨਾਂ ਦਾ ਕੀ ਕਹਿਣਾ ਵਾ।
ਸਤਿ ਸ਼੍ਰੀ ਅਕਾਲ ਜੀ, ਮੈਂ ਸਰਪੰਚ ਪਿੰਡ ਟੱਪਰੀਆਂ ਗੁਰਪ੍ਰੀਤ ਸਿੰਘ। ਸਾਡੇ ਪਿੰਡ ਚੋਂ ਕਦੇ ਹਜੇ ਤੱਕ ਇੱਕ ਵੀ ਵੋਟ ਪਈ ਨਹੀਂ, ਨਾ ਹਜੇ ਤੱਕ ਪੈਣੀ ਆ। ਹਾਂ, ਹਰਿਓਂ ਖੁਰਦ ਹੈਗਾ, ਉਹਦੇ ਵਿੱਚੋਂ ਕੁਛ ਸੱਜਣ ਆਉਂਦੇ ਨੇ, ਥੋੜ੍ਹੀਆਂ ਜਿਹੀਆਂ ਵੋਟਾਂ ਪਾਈਆਂ ਨੇ, ਬਾਕੀ ਉਹਨਾਂ ਦਾ ਵੀ ਬਾਈਕਾਟ ਆ। ਪਰ ਹਜੇ ਤੱਕ ਸਾਡੇ ਪਿੰਡ ਚੋਂ ਜ਼ੀਰੋ ਆ ਤੇ ਸ਼ਾਮ ਤੱਕ ਜ਼ੀਰੋ ਹੀ ਰਹੂਗਾ।
ਜੀ, ਜਿਹੜਾ ਕਾਰਨ ਬਣਿਆ ਬਾਇਓਗੈਸ ਫੈਕਟਰੀ ਦਾ, ਤੁਸੀਂ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਹੋ, ਕਿਸੇ ਆਲਾ ਅਧਿਕਾਰੀ ਨੇ ਤੁਹਾਡੇ ਨਾਲ ਗੱਲ ਨਹੀਂ ਕੀਤੀ ਵੀ ਵੋਟਾਂ ਪਾਉਣਾ?
ਨਹੀਂ ਨਹੀਂ, ਸਾਡੇ ਨਾਲ ਡੀਐਸਪੀ ਸਾਹਿਬ ਦੀ ਵੀ ਹੋਈ ਹੈ, ਐਸਐਸਪੀ ਦੀ, ਏਡੀਸੀ ਸਾਹਿਬ ਵੀ ਸਾਰੇ ਆਏ ਨੇ, ਸਾਨੂੰ ਬੁਲਾਇਆ ਵੀ ਹੈ। ਇੱਕ ਵਾਰ ਰਾਤ ਨੂੰ ਅੱਠ ਵਜੇ ਤੇ ਵੀ ਬੁਲਾਇਆ ਸੀ ਸਾਨੂੰ, ਉੱਥੇ ਹੀ ਬੁਲਾਇਆ। ਪਰ ਉਹ ਸਾਨੂੰ ਕਹਿੰਦੇ ਵੀ ਤੁਸੀਂ ਹੁਣ ਵੋਟਾਂ ਪਾਉਣ ਲਈ ਰੋਕਿਓ ਨਾ ਕਿਸੇ ਨੂੰ। ਅਸੀਂ ਕਿਹਾ ਰੋਕਦੇ ਨਹੀਂ ਗੇ, ਅਸੀਂ ਛਬੀਲ ਲਾਈ ਆ ਭਾਈ, ਜੇ ਕਹਿੰਦੇ ਆਉਣਾ ਪਾ ਲਓ, ਪਰ ਅਸੀਂ ਬਾਈਕਾਟ ਕਰਿਆ ਹੋਇਆ। ਜੇ ਕੋਈ ਆਉਂਦਾ ਅਸੀਂ ਉਹਨੂੰ ਛਬੀਲ 'ਤੇ ਠੰਡਾ ਪਾਣੀ ਪਿਲਾਉਂਦੇ ਹਾਂ, ਕੋਈ ਤੁਹਾਡੇ ਵਰਗਾ ਪ੍ਰੈਸ ਰਿਪੋਰਟਰ ਆਉਂਦਾ ਜਾਂ ਕੋਈ ਅਫਸਰ ਸਾਹਿਬਾਨ ਆਉਂਦਾ, ਪਾਣੀ ਪਿਲਾਉਂਦੇ ਹਾਂ, ਪਰ ਅਸੀਂ ਰੋਕਦੇ ਨਹੀਂ ਹੈਗੇ। ਪਰ ਅਸੀਂ ਦੇਖਦੇ ਹਾਂ ਵੀ ਕਿਹੜਾ ਬੰਦਾ ਵੋਟ ਪਾਉਂਦਾ, ਕਿਉਂਕਿ ਜਿਹੜਾ ਬੰਦਾ ਵੋਟ ਪਾ ਗਿਆ ਉਹਦੇ ਵੱਲੋਂ ਸਾਡੀ ਜਿਹੜੀ ਇਹ ਪੰਚਾਇਤ ਆ ਚਾਰ ਪਿੰਡਾਂ ਦੀ, ਉਹਨਾਂ ਦਾ ਅਸੀਂ ਬਾਈਕਾਟ ਕਰਾਂਗੇ, ਚਾਹੇ ਉਹ ਕੋਈ ਵੀ ਹੋਵੇ। ਉਹਨਾਂ ਦੇ ਦੁੱਖ ਦੇ ਸੁੱਖ ਦੇ ਜਾਣਾ ਸਾਡਾ ਬਾਈਕਾਟ ਹੋਊਗਾ, ਉਹਨਾਂ ਜਿਹੜਾ ਵੋਟ ਪਾਊਗਾ। ਪਰ ਅਸੀਂ ਕਿਸੇ ਨੂੰ ਰੋਕਦੇ ਨਹੀਂ ਵੀ ਨਾ ਵੋਟ ਪਾਓ।
ਗੱਲ ਕਰੀਏ ਕਿੰਨੀਆਂ ਕੁ ਵੋਟਾਂ ਨੇ ਤੁਹਾਡੇ ਪਿੰਡ ਦੀਆਂ ਜਿਹੜੀਆਂ?
ਸਾਡੇ ਪਿੰਡ ਜੀ ਦੋ ਸੌ ਸੱਤਰ ਵੋਟ ਆ ਟੱਪਰੀਆਂ ਦੀ, ਪੰਜ ਸੌ ਕੁਛ ਹਰਿਓਂ ਦੀ ਆ। ਜਿਹੜੀ ਹਰਿਓਂ ਦੇ ਵਿੱਚ ਹੁਣ ਵੋਟ ਪੈ ਰਹੀ ਆ, ਸਾਡੇ ਪਿੰਡ ਚੋਂ ਇੱਕ ਵੀ ਬੰਦਾ ਵੋਟ ਨਹੀਂ ਪਾ ਰਿਹਾ, ਨਾ ਸਾਡੇ ਪੈਣੀ ਆ, ਹਜੇ ਤੱਕ ਜ਼ੀਰੋ ਆ।
ਇਹ ਸਨ ਉਹ ਤਿੰਨ ਪਿੰਡ ਜਿਨ੍ਹਾਂ ਨੇ ਕਿਹਾ ਕਿ ਵੋਟਾਂ ਦਾ ਅਧਿਕਾਰ ਜ਼ਰੂਰ ਹੈ, ਪਰੰਤੂ ਉਹਨਾਂ ਨੇ ਸਰਕਾਰ ਤੇ ਗੁੱਸਾ ਹੁੰਦੇ ਹੋਏ ਵੀ ਵੋਟਾਂ ਨਹੀਂ ਪਾਈਆਂ। ਹੁਣ ਦੇਖਣਾ ਇਹ ਹੋਵੇਗਾ ਕਿ ਇਹਨਾਂ ਵੋਟਾਂ ਦਾ ਖਮਿਆਜਾ ਕਿਸ ਪਾਰਟੀ ਨੂੰ ਭੁਗਤਣਾ ਪੈਂਦਾ ਹੈ। ਵਰੁਣ ਕੌਸ਼ਲ, Samrala ਤੋਂ ਜੀ ਮੀਡੀਆ।